ਇਹਦੇ ਜਿਹੜੀ ਲੜਕੀ ਨਾਲ ਇਹਨਾਂ ਦੇ ਸਰੀਰਕ ਸੰਬੰਧ ਜਿਹੜੇ ਹੈਗੇ ਨੇ, ਉਹ ਉਸ ਨੂੰ ਕੋਈ ਨਸ਼ੀਲੀ ਵਸਤੂ ਦੇ ਕੇ ਤੇ ਉਹਦੀ ਮਰਜ਼ੀ ਤੋਂ ਬਿਨਾਂ ਬਣਾਉਣ ਦੇ ਜਿਹੜੇ ਦੋਸ਼ ਹੈਗੇ ਸੀ, ਜਿਹਨਾਂ ਦੀ ਜਿਹੜੀ ਹੈਗੀ ਆ ਪੜਤਾਲ ਜਿਹੜੀ ਕੀਤੀ ਗਈ ਤੇ ਉਹਦੇ ਆਧਾਰ ਦੇ ਉੱਤੇ ਮੁਕੱਦਮਾ ਅਸੀਂ ਆਲਰੇਡੀ ਦਰਜ ਕਰ ਚੁੱਕੇ ਹਾਂ।
ਸਰ, ਲੜਕੀ ਨੇ ਕਦੋਂ ਕੰਪਲੇਂਟ ਦਿੱਤੀ ਤੁਹਾਨੂੰ ਤੇ ਮਹਿਲਾ ਆਯੋਗ ਤੋਂ ਅੱਜ ਨੋਟਿਸ ਆਉਂਦਾ ਹੈ ਤੇ ਤੁਸੀਂ ਇੱਕਦਮ ਹੀ ਪੁਲਿਸ ਐਕਸ਼ਨ ਜਾਂਦੀ ਹੈ F I R?
ਅੱਛਾ, ਵੀਡੀਓ ਕਿੰਨੇ ਵਾਇਰਲ ਕੀਤੀ ਹੈ?
ਨਹੀਂ, ਅਸੀਂ ਜਿਹੜੀ ਹੈਗੀ ਹੈ ਤੇ ਐਕਸ਼ਨ ਅਸੀਂ ਆਲਰੇਡੀ ਲੈ ਚੁੱਕੇ ਸੀ। ਇਹਦੇ ਵਿੱਚ ਜਿਹੜਾ ਹੈਗਾ ਅਸੀਂ ਪਹਿਲਾਂ ਹੀ ਅਹ, ਜਿਹੜੀ ਪੜਤਾਲ ਮੁਕੰਮਲ ਕਰਕੇ ਕੱਲ੍ਹ ਜਿਹੜੀ ਹੈਗੀ ਅਸੀਂ ਆਪਣੀ ਰਿਪੋਰਟ ਫਾਈਨਲਾਈਜ਼ ਕਰ ਚੁੱਕੇ ਸੀ। ਉਹਦੇ ਆਧਾਰ ਦੇ ਉੱਤੇ ਕੰਪਲੇਂਟ ਜਿਹੜੀ ਹੈਗੀ ਹੈ ਤੀ ਜੁਲਾਈ, ਲਾਸਟ ਵੀਕ ਆਫ ਜੁਲਾਈ ਦੇ ਵਿੱਚ ਸਤਾਈ ਅਠਾਈ ਤਰੀਕ ਦੇ ਲਾਗੇ ਦਿੱਤੀ ਸੀ।
ਤੇ ਲੜਕੀ ਨੇ ਕੰਪਲੇਂਟ ਕਦੋਂ ਦਿੱਤੀ?
ਵਿੱਚ ਵੀ ਕੰਪਲੇਂਟ ਹੈ ਇਸ ਲੜਕੀ ਕੇ
ਨਹੀਂ, ਉਹਦੀ ਜਿਹੜੀ ਕੰਪਲੇਂਟ ਸਾਡੇ ਕੋਲ ਇਸ ਮਸਲੇ ਨੂੰ ਲੈ ਕੇ ਜਿਹੜੀ ਹੈਗੀ ਹੈ ਕੋਈ ਹੋਰ ਕੰਪਲੇਂਟ ਨਹੀਂ ਆਈ ਸੀ। ਇਹ ਜਿਹੜੀ ਕੰਪਲੇਂਟ ਆਈ, ਉਹਦੀ ਜਿਹੜੀ ਪੜਤਾਲ ਹੈਗੀ ਅਸੀਂ, ਕਿਉਂਕਿ ਇਹਦੇ ਵਿੱਚ ਇਹ ਹੁੰਦਾ ਕਿ ਜਦੋਂ ਕੋਈ ਵਕੂਆ ਬਹੁਤ ਜ਼ਿਆਦਾ ਪੁਰਾਣਾ ਹੋਵੇ, ਇੱਕ ਹੁੰਦਾ ਕਿ ਵਕੂਆ ਇਮੀਡੀਏਟਲੀ ਹੈਗਾ ਕਿ ਅੱਜ ਹੀ ਕਿਸੇ ਲੜਕੀ ਕੋਈ ਕੰਪਲੇਂਟ ਕਰਦੀ ਹੈ ਕਿ ਇਮੀਡੀਏਟਲੀ ਕੱਲ੍ਹ ਜਾਂ ਪਰਸੋਂ ਉਹਦੇ ਨਾਲ ਕੋਈ ਇਸ ਤਰ੍ਹਾਂ ਦਾ ਹੋਇਆ, ਕਿਉਂਕਿ ਇਹਦੇ ਵਿੱਚ ਵਕੂਆ ਪੁਰਾਣਾ ਹੋਣ ਕਰਕੇ ਜਿਹੜੀ ਪੜਤਾਲ ਜਿਹੜੀ ਹੈਗੀ ਹੈ ਕੀਤੀ ਗਈ ਐਂਡ ਫਿਰ ਵੀ ਜਿਹੜਾ ਸਟੈਚੂਟਰੀ ਸਾਡਾ ਜਿਹੜਾ ਟਾਈਮ ਉਹਦੇ ਵਿੱਚ ਹੁੰਦਾ, ਉਹਦੇ ਵਿੱਚ ਅਸੀਂ ਕੰਪਲੀਟ ਕਰਕੇ ਜਿਹੜੀ ਹੈਗੀ ਐਕਸ਼ਨ ਸਾਡਾ ਮਾਨਯੋਗ ਜਿਹੜਾ ਮਹਿਲਾ ਕਮਿਸ਼ਨ ਹੈ, ਉਹਨਾਂ ਦੇ ਸੋ ਮੋਟੋ ਲੈਣ ਤੋਂ ਪਹਿਲਾਂ ਅਸੀਂ ਆਪਣੀ ਜਿਹੜੀ ਇਨਕੁਆਇਰੀ ਫਾਈਂਡਿੰਗ ਜਿਹੜੀ ਹੈਗੀ ਆਲਰੇਡੀ ਕੰਪਲੀਟ ਕਰ ਚੁੱਕੇ ਸੀ।
ਅੱਛਾ, ਇਹ ਵੀਡੀਓ ਜਿਹੜੀ ਹੈ ਉਹ ਵਾਇਰਲ
ਐਫ I R ਕੱਲ੍ਹ ਦਰਜ ਹੋਈ ਕਿ ਅੱਜ ਹੋਈ ਹੈ?
ਐਫ ਆਈ ਆਰ ਕੱਲ੍ਹ ਅਸੀਂ ਜਿਹੜੀ ਹੈਗੀ ਰਿਕਮੈਂਡ ਕੀਤੀ ਸੀ, ਉਹਦੇ ਆਰਡਰ ਮੇਰੇ ਵੱਲੋਂ ਕੱਲ੍ਹ ਜਿਹੜੇ ਹੈਗੇ ਆ ਮਿਤੀ ਉੱਨੀ ਨੂੰ ਜਿਹੜੇ ਹੈਗੇ ਨੇ ਆਰਡਰ ਕਰ ਦਿੱਤੇ ਗਏ ਸੀ, ਜਿਹੜੀ ਹੈਗੀ ਲੇਟ ਆਵਰਸ ਦੇ ਵਿੱਚ ਜਿਹੜੀ ਹੈਗੀ ਪ੍ਰੋਸੈਸ ਦੇ ਵਿੱਚ ਰਾਤ ਅ, ਜਿਹੜੀ ਦਰਜ ਹੋਈ।
ਸਰ, ਇਹ ਵੀਡੀਓ ਜਿਹੜੀ ਹੈਗੀ ਹੈ, ਕੁਝ ਕਨਫਰਮ ਹੋ ਪਾਇਆ ਕਿ ਵਾਇਰਲ ਕਿਸ ਵੱਲੋਂ ਕੀਤੀ ਗਈ ਹੈ, ਪ੍ਰਭ ਵੱਲੋਂ ਜਾਂ ਇੰਦਰਜੋਤ ਦੇ ਵੱਲੋਂ?
ਜਿਹੜੀ ਹੈ ਜਿਹੜੀ ਦੇਖੋ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਅਸੀਂ ਜਿਹੜਾ ਇਹਨਾਂ ਦੇ, ਕਿਉਂਕਿ ਸਾਰਾ ਡਿਵਾਈਸ ਤੋਂ ਪਤਾ ਲੱਗਣਾ ਹੈਗਾ ਐਂਡ ਟੈਕਨੀਕਲ ਇਹਦਾ ਜਿਹੜਾ ਫੋਰੈਂਸਿਕ ਜਦੋਂ ਫੋਨ ਦੀ ਜਾਂਚ ਹੋਏਗੀ ਕਿ ਇਹ ਜਿਹੜੀ ਵੀਡੀਓ ਹੈ ਕਿ ਕਿਸ ਡਿਵਾਈਸ ਦੇ ਵਿੱਚ ਜਿਹੜੀ ਹੈਗੀ ਹੈ ਬਣੀ ਸੀ, ਕਿਸ ਡਿਵਾਈਸ ਦੇ ਵਿੱਚੋਂ ਅੱਗੇ ਜਿਹੜੀ ਸਰਕੂਲੇਟ ਕੀਤੀ ਗਈ ਹੈ, ਇਹਦੀ ਟਰਾਂਸਮਿਸ਼ਨ ਕੀਤੀ ਗਈ ਹੈ, ਉਹ ਸਾਰਾ ਹੈਗਾ ਪਾਰਟ ਆਫ ਇਨਵੈਸਟੀਗੇਸ਼ਨ ਹੈ। ਐਂਡ ਉਹਦੇ ਵਿੱਚ ਜਿਹੜਾ ਅਸੀਂ ਅੱਗੇ ਆਫਟਰ ਇਨਕੁਆਇਰੀ।